32 64 ਸਾਈਜ਼ ਤੁਹਾਨੂੰ 28 ਰੁਪਏ ਤੋਂ ਸ਼ੁਰੂ ਹੋ ਜਾਊਗਾ ਇੱਥੋਂ ਬਾਈ, ਐਵੇਂ ਗੱਲ?
ਐਵੇਂ ਹੀ ਹੈ ਗੱਲ। 32 64 ਦਾ ਸਾਈਜ਼ ਹੈ ਵੀਰੇ। 28 ਰੁਪਏ ਫੁੱਟ ਤੋਂ ਡਿਜ਼ਾਈਨ ਇਹਦੇ ਸ਼ੁਰੂ ਹੋ ਜਾਣਗੇ। ਐਦੂ ਬਾਅਦ ਜਿਹੋ ਜਿਹਾ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ।
ਠੀਕ।
ਡਿਜ਼ਾਈਨਾਂ ਦੀ ਕੋਈ ਦਿੱਕਤ ਨਹੀਂ।
ਤੇ ਆ ਉਹੀ ਡਿਜ਼ਾਈਨ ਆ ਬਾਈ ਇਹਦੇ ਵਿੱਚ?
ਉਹੀ ਡਿਜ਼ਾਈਨ ਆ, ਸੇਮ ਡਿਜ਼ਾਈਨ ਆ 32 64 ਦੇ ਵਿੱਚ। ਮਾਲ ਜਿੰਨਾ ਮਰਜ਼ੀ ਲੈ ਲਓ ਇੱਕ ਡਿਜ਼ਾਈਨ ਦੇ ਵਿੱਚ। ਦੋ ਕੋਠੀਆਂ ਦਾ ਲੈ ਲਓ, ਤਿੰਨ ਕੋਠੀਆਂ ਦਾ ਲੈ ਲਓ, ਇਹ ਵੀ 32 64 ਹੈ ਜੀ।
ਇਹ ਵੀ 32 64 ਆ ਗਿਆ। 2 4 ਦਾ।
ਆਹ 2 ਬਾਈ 4 ਦਾ ਆ ਗਿਆ ਜੀ।
ਇਹ 2 4 ਦਾ ਆ ਗਿਆ।
ਹਾਂਜੀ।
ਠੀਕ ਹੈ ਜੀ। ਇਹਦਾ ਆਪਣਾ ਰੇਟ ਬਾਈ?
2 ਬਾਈ 4 ਦਾ ਹੀ ਰੇਟ ਹੈ, ਜਿਹੜਾ ਸਟਾਰਟਿੰਗ ਰੇਟ ਹੈ ਜੀ ਉਹ 25 ਰੁਪਏ ਹੈ ਜੀ।
ਠੀਕ ਹੈ ਜੀ, 25 ਰੁਪਏ ਤੋਂ ਸਟਾਰਟ 2 4।
ਡਿਜ਼ਾਈਨ ਇਹਦੇ ਵਿੱਚ ਜਿੰਨੇ ਮਰਜ਼ੀ ਸਟਾਰਟ ਹੋ ਜੂ 25, ਇਹਦੂ ਬਾਅਦ 27, 28, ਇਹਦੂ ਪਲੱਸ ਰੇਂਜ ਦੀ ਜਿੰਨੀ ਮਰਜ਼ੀ ਟਾਈਲ ਲੈ ਲਓ ਜੀ।
ਹੂੰ ਹੂੰ ਠੀਕ ਹੈ। ਇੱਕ ਦੂਜੀ ਕਜਾਰੀ ਵਾਲੀ ਵਾਲੀ ਡਿਮਾਂਡ ਕਰਦੇ ਆ ਲੋਕ ਬਾਈ, ਉਹ ਵੀ ਦਿਖਾ ਦੀ।
2 ਬਾਈ 4 ਦੇ ਵਿੱਚ ਕਜਾਰੀਆ ਦੀ ਵੀ ਮਿਲ ਜੂਗੀ ਜੀ, ਕਜਾਰੀਆ 'ਚ 2 4 ਵੀ ਮਿਲ ਜੂ, 32 64 ਵੀ ਮਿਲ ਜੂ।
ਆਹ ਪਈ ਹੈ ਜਿਹੜੀ।
ਇਹ ਕਜਾਰੀਆ ਚ ਆ ਗਈ ਜੀ।
ਠੀਕ ਹੈ ਜੀ। ਇਹ 'ਚ ਵੀ ਡਿਜ਼ਾਈਨ ਵਾਧੂ।
ਇਹ ਸਾਰੇ ਡਿਜ਼ਾਈਨ ਕਜਾਰੀਆ ਦੇ ਵਿੱਚ ਹੈ ਜੀ, ਡਿਜ਼ਾਈਨ ਬਹੁਤ ਮਿਲ ਜਾਣਗੇ। ਆ ਵੀ 32 64 ਕਜਾਰੀਆ ਦਾ ਆ ਗਿਆ ਜੀ।
ਖਰੀਦਣ ਵਾਸਤੇ ਆਉਣਾ ਹੋਵੇ ਕਿਸੇ ਨੇ ਇੱਥੇ ਆਉਣਾ ਕਿੱਥੇ ਪਊਗਾ?
ਭੁੱਚੋ ਮੰਡੀ, Bhucho Mandi, main Bathinda road, Pradeep marble outlet ਦੇ ਸਾਹਮਣੇ।
ਭੁੱਚੋ ਮੰਡੀ ਦੇ ਵਿੱਚ। Pradeep marble ਆਊਟਲੈਟ ਦੇ ਸਾਹਮਣੇ। ਬਾਕੀ ਨੰਬਰ ਲੱਗੇ ਹੋਏ, ਜਿਵੇਂ ਕਿਸੇ ਦੇ ਘਰੇ ਭੇਜ ਦੋਗੇ ਆਰਡਰ ਬਾਈ ਇਕੱਠਾ?
ਆਰਡਰ ਤੇ ਵੀ ਭੇਜ ਦਾਂਗੇ, ਇਕੱਠਾ ਹੀ ਭੇਜ।